ਖਬਰ ਹਰਿਆਣੇ ਤੋਂ ਹੈ। ਹਰਿਆਣੇ ਦੇ ਵਿੱਚ ਜੇਜੇਪੀ ਤੇ ਬੀਜੇਪੀ ਦੀ ਸਰਕਾਰ ਟੁੱਟਣ ਤੋਂ ਬਾਅਦ ਹੁਣ ਇੰਡੀਅਨ ਨੈਸ਼ਨਲ ਲੋਕ ਦਲ ਦੇ ਜਿਹੜੇ ਵਿਧਾਇਕ ਨੇ ਅਭੇ ਚੌਟਾਲਾ, ਉਹਨਾਂ ਵੱਲੋਂ ਆਪਣੀ ਜਾਨ ਨੂੰ ਖਤਰਾ ਦੱਸ ਕੇ Z+ ਸ਼੍ਰੇਣੀ ਦੀ ਜਿਹੜੀ ਸੁਰੱਖਿਆ ਦੀ ਮੰਗ ਕੀਤੀ ਜਾ ਰਹੀ ਹੈ ਔਰ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਗਈ, ਜਿਸ ਨੂੰ ਮਾਨਯੋਗ ਸੁਪਰੀਮ ਕੋਰਟ ਨੇ ਅਸੈਪਟ ਕਰ ਲਿਆ ਤੇ ਇਸ ਦੇ ਉੱਤੇ ਸੁਣਵਾਈ ਵੀ ਹੋਈ ਹੈ। ਅਭੇ ਚੌਟਾਲਾ ਨੇ ਪਿਛਲੇ ਹਫ਼ਤੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਖਲ ਕਰਕੇ ਆਖਿਆ ਸੀ ਕਿ ਉਹਨਾਂ ਨੂੰ ਲਗਾਤਾਰ ਧਮਕੀਆਂ ਮਿਲ ਰਹੀਆਂ ਨੇ ਔਰ ਉਹਨਾਂ ਦੇ ਪਾਰਟੀ ਦੇ ਪ੍ਰਧਾਨ ਦਾ ਕਤਲ ਤੱਕ ਹੋ ਚੁੱਕਾ ਹੈ ਔਰ ਨਾਲ ਹੀ ਉਹਨਾਂ ਨੇ ਆਖਿਆ ਕਿ ਲਗਾਤਾਰ ਜਿਹੜਾ ਸ਼ਰਾਬ ਮਾਫੀਆ ਹੈ, ਭੂ ਮਾਫੀਆ ਹੈ, ਗੈਰ ਸਮਾਜੀ ਅਨਸਰ ਹੈ, ਉਹਨਾਂ ਦੇ ਖਿਲਾਫ ਉਹ ਆਵਾਜ਼ ਚੱਕ ਰਹੇ ਨੇ ਤੇ ਉਹਨਾਂ ਨੂੰ ਧਮਕੀਆਂ ਮਿਲਣ ਤੋਂ ਬਾਅਦ ਜੀਂਦ ਦੇ ਵਿੱਚ ਇੱਕ ਮਾਮਲਾ ਦਰਜ ਕਰਨ ਦੇ ਲਈ ਕੁਝ ਸਮੇਂ ਲਈ ਉਹਨਾਂ ਨੂੰ ਸੁਰੱਖਿਆ ਵੀ ਪ੍ਰਦਾਨ ਕੀਤੀ ਗਈ, ਲੇਕਿਨ ਬਾਅਦ ਦੇ ਵਿੱਚ ਉਹਨਾਂ ਤੋਂ ਸਿਕਿਉਰਿਟੀ ਜਿਹੜੀ ਹੈ ਇੰਡੀਅਨ ਨੈਸ਼ਨਲ ਲੋਕ ਦਲ ਦੇ ਜਿਹੜੇ ਪ੍ਰਧਾਨ ਨੇ, ਵਿਧਾਇਕ ਨੇ ਅਭੇ ਚੌਟਾਲਾ, ਉਹਨਾਂ ਤੋਂ ਵਾਪਸ ਲੈ ਲਈ ਗਈ। ਅਭੇ ਚੌਟਾਲਾ ਦੀ ਪਟੀਸ਼ਨ ਨੂੰ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ। ਹਾਈ ਕੋਰਟ ਨੇ ਇਸ ਬਾਰੇ ਦੇ ਵਿੱਚ ਹਰਿਆਣਾ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ ਔਰ ਹਰਿਆਣਾ ਸਰਕਾਰ ਨੇ ਅਭੇ ਚੌਟਾਲਾ ਦੀ ਸੁਰੱਖਿਆ ਨੂੰ ਲੈ ਕੇ ਇੱਕ ਜਿਹੜੀ ਹੈ ਸਥਿਤੀ ਰਿਪੋਰਟ ਹੈ ਉਹ ਦਾਖਲ ਕਰਨ ਦੇ ਲਈ 2 ਦਿਨ ਦਾ ਜਿਹੜਾ ਸਮਾਂ ਮੰਗਿਆ ਹੈ। ਅਭੇ ਚੌਟਾਲਾ ਦੇ ਵਕੀਲ ਨੇ ਦੱਸਿਆ ਕਿ ਹੁਣ ਇਸ ਕੇਸ ਦੀ ਸੁਣਵਾਈ ਜਿਹੜੀ ਹੈ ਉਹ 20 ਮਾਰਚ ਨੂੰ ਹੋਏਗੀ, ਜਿਸ ਦੇ ਵਿੱਚ ਸਰਕਾਰ ਵੱਲੋਂ ਸੁਰੱਖਿਆ ਨੂੰ ਲੈ ਕੇ ਸਥਿਤੀ ਹੈ ਜਿਹੜੀ ਉਹ ਸਪਸ਼ਟ ਕੀਤੀ ਜਾਏਗੀ। ਸੋ ਅਭੇ ਚੌਟਾਲਾ ਦੀ ਸੁਰੱਖਿਆ ਦੇ ਮੁੱਦੇ ਤੇ ਸਰਕਾਰ ਨੇ 2 ਦਿਨਾਂ ਦਾ ਸਮਾਂ ਮੰਗਿਆ ਹੈ ਔਰ ਇੰਡੀਅਨ ਨੈਸ਼ਨਲ ਲੋਕਦਲ ਦੇ ਵਿਧਾਇਕ ਨੇ ਆਪਣੀ ਜਾਨ ਨੂੰ ਖਤਰਾ ਦੱਸ ਕੇ ਇਸੇ ਸੰਬੰਧੀ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਹੈ ਜਿਹੜੀ ਉਹ ਦਾਇਰ ਕੀਤੀ ਹੈ। ਦੂਜੀ ਖਬਰ ਇਹ ਹੈ ਕਿ ਸੀਬੀਆਈ ਨੇ ਅਦਾਲਤ ਦੇ ਵਿੱਚ ਆਖਿਆ ਹੈ ਕਿ ਦਿੱਲੀ ਸ਼ਰਾਬ ਘੁਟਾਲੇ ਦੇ ਵਿੱਚ ਹੋਰ ਰਸੂਖਦਾਰ ਜਿਹੜੇ ਨੇ ਉਹ ਗ੍ਰਿਫਤਾਰ ਹੋ ਸਕਦੇ ਹੈ। ਦਿੱਲੀ ਦੇ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਕੇਂਦਰੀ ਜਾਂਚ ਏਜੰਸੀ ਜਿਹੜੀ ਸੀਬੀਆਈ ਆ, ਉਹਨੇ ਆਮ ਆਦਮੀ ਪਾਰਟੀ ਦੇ ਨੇਤਾ ਮਨੀਸ਼ ਸਿਸੌਦੀਆ ਦੀ ਜ਼ਮਾਨਤ ਪਟੀਸ਼ਨ ਦਾ ਪੁਰਜ਼ੋਰ ਵਿਰੋਧ ਕੀਤਾ ਔਰ ਸੀਬੀਆਈ ਨੇ ਅਦਾਲਤ ਨੂੰ ਦੱਸਿਆ ਕਿ ਮਾਮਲੇ ਦੇ ਵਿੱਚ ਕੁਝ ਰਸੂਖਦਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ, ਜਿਸ ਦੀ ਹਾਲੇ ਜਾਂਚ ਚੱਲ ਰਹੀ ਹੈ ਔਰ ਨਾਲ ਹੀ ਸਿਸੌਦੀਆ ਇਸ ਨੂੰ ਪ੍ਰਭਾਵਿਤ ਕਰ ਸਕਦੇ ਨੇ, ਜੋ ਦਿੱਲੀ ਦੇ ਡਿਪਟੀ ਮੁੱਖ ਮੰਤਰੀ ਰਹੇ ਨੇ, ਔਰ ਲਿਹਾਜ਼ਾ ਉਹਨਾਂ ਨੂੰ ਜ਼ਮਾਨਤ ਜਿਹੜੀ ਆ ਉਹ ਨਾ ਦਿੱਤੀ ਜਾਵੇ। ਦਿੱਲੀ ਦੇ ਵਿੱਚ 17 ਨਵੰਬਰ 2021 ਨੂੰ ਕੇਜਰੀਵਾਲ ਸਰਕਾਰ ਨੇ ਨਵੀਂ ਸ਼ਰਾਬ ਨੀਤੀ ਜਿਹੜੀ ਲਾਗੂ ਕੀਤੀ ਔਰ ਇਹ ਨੀਤੀ ਬਹੁਤ ਛੇਤੀ ਜਦੋਂ ਵਿਵਾਦਾਂ ਦੇ ਵਿੱਚ ਆ ਗਈ ਤੇ ਦਿੱਲੀ ਦੇ ਸ਼ਰਾਬ ਘੁਟਾਲੇ ਦੀ ਜਿਹੜੀ ਜਾਂਚ ਹੈ ਉਹ ਮਾਣਯੋਗ ਅਦਾਲਤ ਦੇ ਹੁਕਮਾਂ ਤੋਂ ਬਾਅਦ ਸੀਬੀਆਈ ਕਰ ਰਹੀ ਹੈ, ਕਿਉਂਕਿ ਦਿੱਲੀ ਦੇ ਜਿਹੜੇ ਐਲਜੀ ਸਨ ਉਹਨਾਂ ਨੇ ਸਪਸ਼ਟ ਤੌਰ ਦੇ ਉੱਤੇ ਇੱਕ ਚਿੱਠੀ ਲਿਖੀ ਕਿ ਮੈਨੂੰ ਲੱਗ ਰਿਹਾ ਕਿ ਇਸ ਜਿਹੜੀ ਐਕਸਾਈਜ਼ ਪਾਲਿਸੀ ਇਹਦੇ ਵਿੱਚ ਘਪਲਾ ਹੋਇਆ ਹੈ। ਤਾਂ ਉਹ ਸੀਬੀਆਈ ਕੋਲ ਜਦੋਂ ਚਿੱਠੀ ਚਲੀ ਗਈ ਤਾਂ ਸੀਬੀਆਈ ਨੇ ਇਹਦੀ ਜਾਂਚ ਕੀਤੀ ਤੇ ਹੁਣ ਇਹ ਮਾਮਲਾ ਜਿਹੜਾ ਹੈ ਅਦਾਲਤ ਦੇ ਵਿੱਚ ਹੈ। ਇਸੇ ਸੰਦਰਭ ਦੇ ਵਿੱਚ ਮਾਣਯੋਗ ਅਦਾਲਤ ਦੇ ਵਿੱਚ ਸੀਬੀਆਈ ਨੇ ਇਹ ਗੱਲ ਕਹੀ ਹੈ ਕਿ ਇਹਦੇ ਨਾਲ ਹੋਰ ਵੀ ਬਹੁਤ ਸਾਰੇ ਜਿਹੜੇ ਰਸੂਖਦਾਰ ਹੈ ਉਹ ਫੜੇ ਜਾ ਸਕਦੇ ਨੇ। ਹੁਣ ਉਹਨਾਂ ਦੇ ਉੱਤੇ ਸ਼ਿਕੰਜਾ ਆਉਣ ਵਾਲੇ ਦਿਨਾਂ ਦੇ ਵਿੱਚ ਕਿਵੇਂ ਕੱਸਿਆ ਜਾਏਗਾ, ਇਸ ਬਾਰੇ ਦੇ ਵਿੱਚ ਜਿਹੜੇ ਨੇ ਹਾਲੇ ਜਾਣਕਾਰੀ ਜਿਹੜੀ ਹੈ ਉਹ ਇਸ ਤਰ੍ਹਾਂ ਦੀ ਮਿਲਣ ਦੀ ਸੰਭਾਵਨਾ ਹੈ। ਔਰ ਇਹਦੇ 'ਚ ਇੱਕ ਪੈਸੇ ਦੇ ਲੈਣ ਦੇਣ ਦੇ ਮਾਮਲੇ ਦੀ ਜਾਂਚ ਹੈ ਜਿਹੜੀ ਉਹ ਈਡੀ ਕਰ ਰਹੀ ਹੈ। ਮਨੀਸ਼ ਸਿਸੌਦੀਆ ਦੀ ਪਟੀਸ਼ਨ ਦੇ ਉੱਤੇ 18 ਮਾਰਚ 2024 ਕੱਲ੍ਹ ਸੋਮਵਾਰ ਨੂੰ ਰਾਊਸ ਐਵਨਿਊ ਅਦਾਲਤ ਦੇ ਵਿੱਚ ਜਦੋਂ ਸੁਣਵਾਈ ਹੋਈ ਤਾਂ ਸੀਬੀਆਈ ਨੇ ਇਹਨਾਂ ਦੀ ਜ਼ਮਾਨਤ ਦਾ ਵਿਰੋਧ ਕੀਤਾ। ਹਾਲਾਂਕਿ ਆਮ ਆਦਮੀ ਪਾਰਟੀ ਦੀ ਕੋਸ਼ਿਸ਼ ਹੈ ਕਿ ਮਨੀਸ਼ ਸਿਸੌਦੀਆ ਅਦਾਲਤ ਤੋਂ ਬਾਹਰ ਆ ਜਾਣ, ਕਿਉਂਕਿ ਲੋਕ ਸਭਾ ਚੋਣਾਂ ਸਿਰ ਤੇ ਨੇ ਤੇ ਆਮ ਆਦਮੀ ਪਾਰਟੀ ਦੇ ਉਹ ਪ੍ਰਚਾਰ ਸਟਾਰਕ ਵੀ ਨੇ, ਡਿਪਟੀ ਮੁੱਖ ਮੰਤਰੀ ਹੈ ਤੇ ਉਹਨਾਂ ਦਾ ਵੱਡਾ ਅਹੁਦਾ ਹੈ। ਸਿਸੌਦੀਆ ਵੱਲੋਂ ਜਿਹੜਾ ਪੇਸ਼ ਹੋਇਆ ਸੀ ਵਕੀਲ, ਉਹਨੇ ਦਾਅਵਾ ਕੀਤਾ ਕਿ ਅਦਾਲਤ ਦੀ ਕਾਰਵਾਈ ਦੇ ਵਿੱਚ ਦੇਰੀ ਹੋ ਰਹੀ ਹੈ ਔਰ ਇਹਦੇ ਉੱਤੇ ਸੁਪਰੀਮ ਕੋਰਟ ਨੇ ਜੇਕਰ ਅਦਾਲਤ ਦੀ ਕਾਰਵਾਈ ਹੌਲੀ ਗਤੀ ਨਾਲ ਚੱਲਦੀ ਹੈ ਤਾਂ ਉਹਨਾਂ ਨੇ ਆਖਿਆ ਕਿ ਦੋਸ਼ੀ ਹੈ ਜਿਹੜਾ ਉਹ 3 ਮਹੀਨਿਆਂ ਤੋਂ ਜ਼ਮਾਨਤ ਲਈ ਬੇਨਤੀ ਕਰ ਰਿਹਾ ਹੈ। ਔਰ ਸੀਬੀਆਈ ਨੇ ਆਮ ਆਦਮੀ ਪਾਰਟੀ ਦੇ ਨੇਤਾ ਜਿਹੜੇ ਨੇ ਮਨੀਸ਼ ਸਿਸੌਦੀਆ, ਉਹਦੀ ਜ਼ਮਾਨਤ ਦਾ ਜਿਹੜਾ ਵਿਰੋਧ ਕੀਤਾ ਤੇ ਨਾਲ ਦਾਅਵਾ ਕੀਤਾ ਕਿ ਇਸ ਸਾਜ਼ਿਸ਼ ਦੀ ਜਿਹੜੀ ਹੈ ਜਾਂਚ ਹੋ ਰਹੀ ਹੈ। ਔਰ ਸੀਬੀਆਈ ਦੇ ਵਕੀਲ ਦਾ ਇਹ ਵੀ ਕਹਿਣਾ ਕਿ ਸਿਸੌਦੀਆ ਜਿਹੜੇ ਨੇ ਉਹ ਮੁੱਖ ਦੋਸ਼ੀ ਹੈ ਤੇ ਸਾਜ਼ਿਸ਼ ਦੇ ਮੁੱਖ ਸਰਗਨਾ ਨੇ ਔਰ ਕਿਸੇ ਰਸੂਖਦਾਰ ਵਿਅਕਤੀ ਜਾਂ ਕਿਸੇ ਹੋਰ ਨੂੰ ਵੀ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਔਰ ਇਹਦੇ ਨਾਲ ਹੀ ਮੁਕੱਦਮੇ ਦੇ ਵਿੱਚ ਦੇਰੀ ਹੋਣ ਦੇ ਸਿਸੌਦੀਆ ਦੇ ਦੋਸ਼ਾਂ ਦੇ ਉੱਤੇ ਸੀਬੀਆਈ ਨੇ ਆਪਣਾ ਤਰਕ ਦਿੱਤਾ ਹੈ। ਉਹਨਾਂ ਨੇ ਆਖਿਆ ਕਿ ਉਹਨਾਂ ਵੱਲੋਂ ਕੋਈ ਦੇਰੀ ਨਹੀਂ ਹੋਈ ਗਈ, ਉਚਿਤ ਪ੍ਰਕਿਰਿਆ ਦੀ ਪਾਲਣਾ ਕੀਤੀ ਜਾ ਰਹੀ ਹੈ। ਔਰ ਸੀਬੀਆਈ ਦੇ ਵਕੀਲ ਨੇ ਵੀ ਤਰਕ ਦਿੱਤਾ ਕਿ ਦਿੱਲੀ ਜਿਹੜਾ ਹੈ ਐਕਸਾਈਜ਼ ਪਾਲਿਸੀ ਜਿਹੜੀ ਬਣਾਈ ਗਈ ਉਹਦੀ ਇਨਵੈਸਟੀਗੇਸ਼ਨ ਬਹੁਤ ਡੂੰਘੇ ਪੱਧਰ ਤੇ ਔਰ ਮਹੱਤਵਪੂਰਨ ਗੇੜ ਦੇ ਵਿੱਚ ਚੱਲ ਰਹੀ ਹੈ। ਔਰ ਸੀਬੀਆਈ ਨੇ ਵੀ ਆਖਿਆ ਕਿ ਸਿਸੌਦੀਆ ਸਾਜ਼ਿਸ਼ ਦੇ ਤਹਿਤ ਮੁੱਖ ਦੋਸ਼ੀ ਤੇ ਕਥਿਤ ਦੋਸ਼ੀ ਨੇ ਤੇ ਇਹਨਾਂ ਦੇ ਹੁਕਮਾਂ ਦੇ ਉੱਤੇ ਹੋਰ ਅਧਿਕਾਰੀਆਂ ਨੇ ਵੀ ਕਾਰਵਾਈ ਕੀਤੀ। ਔਰ ਮਨੀਸ਼ ਸਿਸੌਦੀਆ ਸੰਵੇਦਨਸ਼ੀਲ ਦਸਤਾਵੇਜ਼ ਤੇ ਸਬੂਤਾਂ ਤੋਂ ਵਾਕਿਫ ਰਹੇ ਨੇ ਤੇ ਉਹ ਸਬੂਤਾਂ ਦੇ ਨਾਲ ਛੇੜਛਾੜ ਕਰ ਸਕਦੇ ਨੇ। ਇਹ ਸੀਬੀਆਈ ਦੇ ਵਕੀਲ ਨੇ ਅਦਾਲਤ ਦੇ ਵਿੱਚ ਇਸ ਗੱਲ ਦਾ ਜਿਹੜਾ ਖੁਲਾਸਾ ਕੀਤਾ। ਮਾਮਲਾ ਦਰਜ ਹੋਣ ਦੀ ਤਰੀਕ ਤੇ ਉਹਨਾਂ ਨੇ ਕਥਿਤ ਤੌਰ ਦੇ ਉੱਤੇ ਜਿਹੜੇ ਫੋਨ ਸਨ ਉਹ ਵੀ ਨਸ਼ਟ ਕਰ ਦਿੱਤੇ ਜਿਨ੍ਹਾਂ ਤੇ ਗੱਲਬਾਤ ਹੋਈ ਸੀ। ਇਸ ਤਰ੍ਹਾਂ ਦਾ ਦੋਸ਼ ਸੀਬੀਆਈ ਨੇ ਲਾਇਆ ਹੈ। ਤੇ ਮਨੀਸ਼ ਸਿਸੌਦੀਆ ਵੱਲੋਂ ਦਲੀਲ ਦਿੱਤੀ ਗਈ ਕਿ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ 13 ਮਹੀਨੇ ਹੋ ਚੁੱਕੇ ਹੈ ਤੇ ਸੁਪਰੀਮ ਕੋਰਟ ਦਾ ਹੁਕਮ ਆਏ 4.5 ਮਹੀਨੇ ਬੀਤ ਚੁੱਕੇ ਨੇ, ਪਰੰਤੂ ਹਾਲੇ ਤੱਕ ਜਿਹੜਾ ਹੈ ਦੋਸ਼ ਪੱਤਰ ਦੇ ਉੱਤੇ ਪੂਰੀ ਤਰ੍ਹਾਂ ਬਹਿਸ ਪੂਰੀ ਨਹੀਂ ਹੋ ਸਕੀ। ਇਸੇ ਤਰ੍ਹਾਂ ਮਨੀਸ਼ ਸਿਸੌਦੀਆ ਨੇ ਹਾਈ ਕੋਰਟ ਦੇ ਪਿਛਲੇ ਸਾਲ ਦੇ ਜ਼ਮਾਨਤ ਤੋਂ ਇਨਕਾਰ ਕਰਨ ਦੇ ਹੁਕਮਾਂ ਦੇ ਸੰਦਰਭ ਦੇ ਵਿੱਚ ਦਿੱਲੀ ਦੀ ਰਾਊਸ ਐਵਨਿਊ ਅਦਾਲਤ ਤੋਂ ਪੱਕੀ ਜ਼ਮਾਨਤ ਪਟੀਸ਼ਨ ਦੇ ਸੰਬੰਧੀ ਇੱਕ ਪਟੀਸ਼ਨ ਦਾਇਰ ਕੀਤੀ, ਜਿੱਥੇ ਸਿਖਰਲੀ ਅਦਾਲਤ ਨੇ ਮੁਕੱਦਮੇ ਵਿੱਚ ਦੇਰੀ ਹੋਣ ਦੇ ਉੱਤੇ 3 ਮਹੀਨਿਆਂ ਦੇ ਅੰਦਰ ਜ਼ਮਾਨਤ ਲਈ ਅਰਜ਼ੀ ਦੇਣ ਦੀ ਜਿਹੜੀ ਹੈ ਉਹਨਾਂ ਨੂੰ ਆਜ਼ਾਦੀ ਦਿੱਤੀ ਸੀ। ਉਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਇਸੇ ਸੰਬੰਧੀ ਅਰਜ਼ੀ ਜਿਹੜੀ ਹੈ ਉਹ ਦੇ ਸਕਦੇ ਹੋ। ਹਾਲਾਂਕਿ ਸੀਬੀਆਈ ਨੇ ਆਖਿਆ ਕਿ ਦਿੱਲੀ ਸ਼ਰਾਬ ਘੁਟਾਲੇ ਦੇ ਮਾਮਲੇ ਦੇ ਵਿੱਚ ਬਹੁਤ ਡਾਢੇ, ਬਹੁਤ ਰਸੂਖਦਾਰਾਂ ਦੀ ਜਿਹੜੀ ਗ੍ਰਿਫਤਾਰੀ ਹੈ ਉਹ ਹੋ ਸਕਦੀ ਹੈ। ਔਰ ਇਸ ਤਰ੍ਹਾਂ ਦਾ ਖੁਲਾਸਾ ਸੀਬੀਆਈ ਨੇ ਜਦੋਂ ਕੀਤਾ ਤਾਂ ਦੂਜੇ ਪਾਸੇ ਮਨੀਸ਼ ਸਿਸੌਦੀਆ ਜ਼ਮਾਨਤ ਮੰਗ ਰਹੇ ਨੇ ਤੇ ਜਲ ਬੋਰਡ ਮਾਮਲੇ ਦੇ ਵਿੱਚ ਵੀ ਈਡੀ ਦੇ ਸੰਮਣਾਂ ਤੇ ਅਰਵਿੰਦ ਕੇਜਰੀਵਾਲ ਜਿਹੜੇ ਨੇ ਉਹ ਪੇਸ਼ ਨਹੀਂ ਹੋਏ। ਸੋ ਇੱਕ ਖਬਰ ਤਾਂ ਹੈ ਕਿ ਇੰਡੀਅਨ ਨੈਸ਼ਨਲ ਲੋਕ ਦਲ ਦੇ ਜਿਹੜੇ ਵਿਧਾਇਕ ਨੇ ਅਭੈ ਚੌਟਾਲਾ, ਉਹਨਾਂ ਨੇ ਸਿਕਿਉਰਿਟੀ ਮੰਗੀ ਹੈ। ਉਹਨਾਂ ਨੇ ਆਖਿਆ ਕਿ ਮੇਰਾ ਜਿਹੜਾ ਪਾਰਟੀ ਪ੍ਰਧਾਨ ਹੈ ਉਹਨੂੰ ਮਾਰਿਆ ਜਾ ਚੁੱਕਾ ਹੈ, ਭੂ ਮਾਫੀਆ, ਲੈਂਡ ਮਾਫੀਆ, ਜਿਹੜੇ ਗਲਤ ਅਨਸਰ ਨੇ, ਗੈਂਗਸਟਰ ਨੇ, ਉਹ ਮੈਨੂੰ ਧਮਕੀਆਂ ਦੇ ਰਹੇ ਨੇ। ਤੇ ਦੂਜੇ ਪਾਸੇ ਸੀਬੀਆਈ ਨੇ ਅਦਾਲਤ ਵਿੱਚ ਆਖਿਆ ਕਿ ਦਿੱਲੀ ਸ਼ਰਾਬ ਘੁਟਾਲੇ ਦੇ ਵਿੱਚ ਰਸੂਖਦਾਰ ਗ੍ਰਿਫਤਾਰ ਹੋ ਸਕਦੇ ਹੈ ਤੇ ਮਨੀਸ਼ ਸਿਸੌਦੀਆ ਆਪਣੀ ਜ਼ਮਾਨਤ ਦੇ ਲਈ ਚਾਰਾਜੋਈ ਕਰ ਰਹੇ ਨੇ।